ਭਗਤ ਨ ਹੋਈ। ਗਿਆਨੀ ਗੁਰ ਬਿਨ ਭਗਤ ਨ ਹੋਈ। ਗਿਆਨੀ ਗੁਰ ਬਿਨ ਭਗਤ ਨ ਹੋਈ। ਗੁਰ ਰੰਗ ਕਦੇ ਨਾ ਚੜੈ, ਜੇ ਲੋਚੈ ਸਭ ਕੋਈ। ਗੁਰ ਰੰਗ ਕਦੇ ਨਾ ਚੜੈ, ਜੇ ਲੋਚੈ ਸਭ ਕੋਈ। ਗਿਆਨੀ ਗੁਰ ਬਿਨ ਭਗਤ ਨ ਹੋਈ। ਗਿਆਨੀ ਗੁਰ ਬਿਨ ਭਗਤ ਨ ਹੋਈ। ਹਰ ਹਰ ਕਰੇ ਨਿਤ ਕਪਟ ਕਮਾਵੈ। ਹਰ ਹਰ ਕਰੇ ਨਿਤ ਕਪਟ ਕਮਾਵੈ। ਹਿਰਦਾ ਸੁਧ ਨ ਹੋਈ, ਹਿਰਦਾ ਸੁਧ ਨ ਹੋਈ।
ਹਿਰਦਾ ਸੁਧ ਨ ਹੋਈ, ਹਿਰਦਾ ਸੁਧ ਨ ਹੋਈ।
ਹਿਰਦਾ ਸੁਧ ਨ ਹੋਈ, ਹਿਰਦਾ ਸੁਧ ਨ ਹੋਈ। ਅਨ ਦਿਨ ਕਰਮ ਕਰੇ ਬਹੁ ਤੇਰੀ।
ਅਨ ਦਿਨ ਕਰਮ ਕਰੇ ਬਹੁ ਤੇਰੀ।
ਅਨ ਦਿਨ ਕਰਮ ਕਰੇ ਬਹੁ ਤੇਰੀ। ਸੁਪਨੇ ਸੁਖ ਨ ਹੋਈ, ਸੁਪਨੇ ਸੁਖ ਨ ਹੋਈ।
ਸੁਪਨੇ ਸੁਖ ਨ ਹੋਈ, ਸੁਪਨੇ ਸੁਖ ਨ ਹੋਈ।
ਸੁਪਨੈ ਸੁਖ ਨ ਹੋਈ, ਸੁਪਨੈ ਸੁਖ ਨ ਹੋਈ। ਗਿਆਨੀ ਗੁਰ ਬਿਨ ਭਗਤ ਨ ਹੋਈ। ਗਿਆਨੀ ਗੁਰ ਬਿਨ ਭਗਤ ਨ ਹੋਈ। ਗੁਰ ਰੰਗ ਕਦੇ ਨਾ ਚੜੈ, ਜੇ ਲੋਚੈ ਸਭ ਕੋਈ। ਗੁਰ ਰੰਗ
ਕਦੇ ਨਾ ਚੜੈ, ਜੇ ਲੋਚੈ ਸਭ ਕੋਈ।
ਗੁਰ ਰੰਗ ਕਦੇ ਨਾ ਚੜੈ, ਜੇ ਲੋਚੈ ਸਭ ਕੋਈ। ਗਿਆਨੀ ਗੁਰ ਬਿਨ ਭਗਤ ਨ ਹੋਈ।
ਗਿਆਨੀ ਗੁਰ ਬਿਨ ਭਗਤ ਨ ਹੋਈ।
ਜਪ ਤਪ ਸੰਜਮ ਵਰਤ ਕਰ ਪੂਜਾ।
ਜਪ ਤਪ ਸੰਜਮ ਵਰਤ ਕਰ ਪੂਜਾ।
ਜਪ ਤਪ ਸੰਜਮ ਵਰਤ ਕਰ ਪੂਜਾ। ਮਨ ਮੁਖ ਰੋਗ ਨ ਜਾਈ, ਮਨ ਮੁਖ ਰੋਗ ਨ ਜਾਈ।
ਮਨ ਮੁਖ ਰੋਗ ਨ ਜਾਈ, ਮਨ ਮੁਖ ਰੋਗ ਨ ਜਾਈ।
ਮਨ ਮੁਖ ਰੋਗ ਨ ਜਾਈ, ਮਨ ਮੁਖ ਰੋਗ ਨ ਜਾਈ। ਅੰਤਰ ਰੋਗ ਮਹਾ ਅਭਿਮਾਨਾ।
ਅੰਤਰ ਰੋਗ ਮਹਾ ਅਭਿਮਾਨਾ।
ਅੰਤਰ ਰੋਗ ਮਹਾ ਅਭਿਮਾਨਾ। ਦੂਜੈ ਪਾਏ ਖੁਆਈ, ਦੂਜੈ ਪਾਏ ਖੁਆਈ।
ਦੂਜੈ ਪਾਏ ਖੁਆਈ, ਦੂਜੈ ਪਾਏ ਖੁਆਈ।
ਦੂਜੈ ਪਾਏ ਖੁਆਈ, ਦੂਜੈ ਪਾਏ ਖੁਆਈ। ਗਿਆਨੀ ਗੁਰ ਬਿਨ ਭਗਤ ਨ ਹੋਈ। ਗਿਆਨੀ ਗੁਰ ਬਿਨ ਭਗਤ ਨ ਹੋਈ। ਬਾਹਰ ਪੇਖ ਬਹੁਤ ਚਤੁਰਾਈ।
ਬਾਹਰ ਪੇਖ ਬਹੁਤ ਚਤੁਰਾਈ।
ਬਾਹਰ ਪੇਖ ਬਹੁਤ ਚਤੁਰਾਈ। ਮਨੁਆ ਦੈਂਤ ਸਤਾਵੈ, ਮਨੁਆ ਦੈਂਤ ਸਤਾਵੈ।
ਮਨੁਆ ਦੈਂਤ ਸਤਾਵੈ, ਮਨੁਆ ਦੈਂਤ ਸਤਾਵੈ।
ਮਨੁਆ ਦੈਂਤ ਸਤਾਵੈ, ਮਨੁਆ ਦੈਂਤ ਸਤਾਵੈ। ਹਉਮੈ ਵਿਆਪਿਆ ਸ਼ਬਦ ਨ ਚੀਨੈ।
ਹਉਮੈ ਵਿਆਪਿਆ ਸ਼ਬਦ ਨ ਚੀਨੈ।
ਹਉਮੈ ਵਿਆਪਿਆ ਸ਼ਬਦ ਨ ਚੀਨੈ। ਫਿਰ ਫਿਰ ਜੂਨੀ ਆਵੈ, ਫਿਰ ਫਿਰ ਜੂਨੀ ਆਵੈ।
ਫਿਰ ਫਿਰ ਜੂਨੀ ਆਵੈ, ਫਿਰ ਫਿਰ ਜੂਨੀ ਆਵੈ।
ਫਿਰ ਫਿਰ ਜੂਨੀ ਆਵੈ, ਫਿਰ ਫਿਰ ਜੂਨੀ ਆਵੈ। ਗਿਆਨੀ ਗੁਰ ਬਿਨ ਭਗਤ
ਨ ਹੋਈ।
ਗਿਆਨੀ ਗੁਰ ਬਿਨ ਭਗਤ ਨ ਹੋਈ। ਨਾਨਕ ਨਦਰ ਕਰੇ ਸੋ ਬੂਝੈ।
ਨਾਨਕ ਨਦਰ ਕਰੇ ਸੋ ਬੂਝੈ।
ਨਾਨਕ
ਨਾਨਕ ਨਦਰ, ਨਾਨਕ ਨਦਰ ਕਰੇ ਸੋ ਬੂਝੈ, ਸੋ ਬੂਝੈ। ਸੋ ਜਨ ਨਾਮ, ਸੋ ਜਨ ਨਾਮ ਧਿਆਏ, ਧਿਆਏ। ਗੁਰ ਪ੍ਰਸਾਦਿ, ਏਕੋ ਬੂਝੈ।
ਗੁਰ ਪ੍ਰਸਾਦਿ ਏਕੋ ਬੂਝੈ। ਏਕਸ ਮਾਹਿ ਸਮਾਏ, ਏਕਸ ਮਾਹਿ ਸਮਾਏ।
ਏਕਸ ਮਾਹਿ ਸਮਾਏ, ਏਕਸ ਮਾਹਿ ਸਮਾਏ।
ਏਕਸ ਮਾਹਿ ਸਮਾਏ, ਏਕਸ ਮਾਹਿ ਸਮਾਇ। ਗਿਆਨੀ ਗੁਰ ਬਿਨ ਭਗਤ ਨ ਹੋਈ। ਗਿਆਨੀ ਗੁਰ ਬਿਨ
ਭਗਤ ਨ ਹੋਈ।
ਗੁਰ ਰੰਗ ਕਦੇ ਨਾ ਚੜੈ, ਜੇ ਲੋਚੈ ਸਭ ਕੋਈ।
ਗੁਰ ਰੰਗ ਕਦੇ ਨਾ ਚੜੈ, ਜੇ ਲੋਚੈ ਸਭ ਕੋਈ।
ਗੁਰ ਰੰਗ ਕਦੇ ਨਾ ਚੜੈ, ਜੇ ਲੋਚੈ ਸਭ ਕੋਈ। ਗਿਆਨੀ ਗੁਰ ਬਿਨ ਭਗਤ ਨ ਹੋਈ। ਗਿਆਨੀ ਗੁਰ ਬਿਨ ਭਗਤ ਨ ਹੋਈ। ਗੁਰ ਬਿਨ ਭਗਤ ਨ ਹੋਈ। ਗੁਰ ਬਿਨ ਭਗਤ ਨ ਹੋਈ। ਸਤਿਗੁਰ ਵਡਾ ਕਰ ਸਾਲਾਹੀਐ। ਸਤਿਗੁਰ ਵਡਾ ਕਰ ਸਾਲਾਹੀਐ। ਸਤਿਗੁਰ ਵਡਾ ਕਰ ਸਾਲਾਹੀਐ। ਸਤਿਗੁਰ ਵਡਾ ਕਰ ਸਾਲਾਹੀਐ। ਜਿਸ ਵਿੱਚ ਵੱਡੀਆਂ ਵਡਿਆਈਆਂ,
ਜਿਸ ਵਿੱਚ ਵੱਡੀਆਂ ਵਡਿਆਈਆਂ,
ਜਿਸ ਵਿੱਚ ਵੱਡੀਆਂ ਵਡਿਆਈਆਂ। ਸਤਿਗੁਰ ਵਡਾ ਕਰ ਸਾਲਾਹੀਐ।
ਸਤਿਗੁਰ ਵਡਾ ਕਰ ਸਾਲਾਹੀਐ। ਸਹਿ ਮੇਲੇ ਤਾ ਨਦਰੀ ਆਈਆ।
ਸਹਿ ਮੇਲੇ ਤਾ ਨਦਰੀ ਆਈਆ।
ਸਹਿ ਮੇਲੇ ਤਾ ਨਦਰੀ ਆਈਆ। ਜਾ ਤਿਸ ਭਾਣਾ ਤਾ ਮਨ ਵਸਾਈਆ।
ਜਾ ਤਿਸ ਭਾਣਾ ਤਾ ਮਨ ਵਸਾਈਆ।
ਜਾ ਤਿਸ ਭਾਣਾ ਤਾ
ਮਨ ਵਸਾਈਆ।
ਜਿਸ ਵਿੱਚ ਵੱਡੀਆਂ ਵਡਿਆਈਆਂ।
ਜਿਸ ਵਿੱਚ ਵੱਡੀਆਂ ਵਡਿਆਈਆਂ।
ਜਿਸ ਵਿੱਚ ਵੱਡੀਆਂ ਵਡਿਆਈਆਂ। ਸਤਿਗੁਰ ਵਡਾ ਕਰ ਸਾਲਾਹੀਐ। ਸਤਿਗੁਰ ਵਡਾ ਕਰ ਸਾਲਾਹੀਐ। ਕਰ ਹੁਕਮ ਮਸਤਕ ਹੱਥ ਧਰ।
ਕਰ ਹੁਕਮ ਮਸਤਕ ਹੱਥ ਧਰ। ਕਰ ਹੁਕਮ ਮਸਤਕ ਹੱਥ ਧਰ। ਵਿੱਚੋਂ ਮਾਰ ਕੱਢੀਆਂ ਗੁਰਿਆਈਆਂ। ਸਹਿ ਤੁਠੈ, ਸਹਿ ਤੁਠੈ ਨਉ ਨਿਧ ਪਾਈਆਂ। ਸਹਿ ਤੁਠੈ, ਸਹਿ ਤੁਠੈ ਨਉ ਨਿਧ ਨੌ ਨਿਧ ਪਾਈਆਂ, ਨੌ ਨਿਧ ਪਾਈਆਂ।
ਕਰ ਹੁਕਮ ਮਸਤਕ ਹੱਥ ਧਰ,
ਕਰ ਹੁਕਮ ਮਸਤਕ ਹੱਥ ਧਰ,
ਵਿੱਚੋਂ ਮਾਰ ਕੱਢੀਆਂ ਬੁਰਿਆਈਆਂ,
ਵਿੱਚੋਂ ਮਾਰ ਕੱਢੀਆਂ ਬੁਰਿਆਈਆਂ,
ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਸਹਿ ਤੁਠੈ ਨਾਨਕ ਪਾਈਆਂ,
ਸਹਿ ਤੁਠੈ ਨਾਨਕ ਪਾਈਆਂ।
ਜਿਸ ਵਿੱਚ ਵੱਡੀਆਂ ਵਡਿਆਈਆਂ,
ਜਿਸ ਵਿੱਚ ਵੱਡੀਆਂ ਵਡਿਆਈਆਂ,
ਜਿਸ ਵਿੱਚ ਵੱਡੀਆਂ ਵਡਿਆਈਆਂ।
ਸਤਿਗੁਰ ਵੱਡਾ ਕਰ ਸਾਲਾਹੀਐ, ਸਤਿਗੁਰ ਵੱਡਾ ਕਰ ਸਾਲਾਹੀਐ,
ਕਰ ਸਾਲਾਹੀਐ,
ਕਰ ਸਾਲਾਹੀਐ।
ਵਾਹਿਗੁਰੂ। ਗੁਰਪੁਰਾ ਜਿਨ ਸਿਮਰਿਆ ਸੀ ਪਈ ਨਿਹਾਲ, ਨਾਨਕ ਨਾਮ ਆਰਾਧਨਾ, ਕਰ ਲਿਆ ਗਰਾਸ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰਿ ਨਾਮ ਸਰਬ ਸੁਖ ਹਰਿ ਨਾਮ ਲਾਈ, ਗੁਰ ਪ੍ਰਸਾਦ ਨਾਨਕ ਪਾਈ।
ਵਿਵਾਇਓ।
ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ,
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ
ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ
ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।